Fatty liver ਹੈ ਨਾ, ਇਹ ਹੁਣ ਇੱਕ ਹਊਆ ਬਣ ਗਿਆ, ਜਿੱਦਾਂ ਸ਼ੂਗਰ, ਗੋਡਿਆਂ ਦਾ ਦਰਦ, ਇਦਾਂ ਨਾ ਇਹ ਇੱਕ ਬਿਮਾਰੀ ਦੇ ਵਿੱਚ ਕਾਊਂਟ ਹੋ ਗਿਆ, ਜਿਹੜਾ ਕਿ ਸਾਡੀ ਇਹ ਡਾਈਟ, ਖਾਣ ਪਾਨ, ਲਾਈਫ ਸਟਾਈਲ ਦੀ ਪ੍ਰੋਬਲਮ ਹੈ। ਲੀਵਰ ਜਿਹੜਾ ਹੈਗਾ, ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿੱਥੇ ਹੈ। ਇਹ ਸਾਡੇ ਸੱਜੇ ਹੱਥ ਇੱਥੇ ਡੇਢ ਕਿਲੋ ਦੇ ਕਰੀਬ ਦਾ ਇੱਕ ਪਾਰਟ ਹੈ ਵੱਡਾ। ਸਾਡੀ ਬਾਡੀ 'ਚ ਸਭ ਤੋਂ ਵੱਡਾ ਪਾਰਟ ਲੀਵਰ ਦਾ ਹੀ ਹੈ ਔਰ ਉਹਦੇ ਵਿੱਚ ਜਦੋਂ ਡੈਮੇਜ ਹੋਣਾ ਸ਼ੁਰੂ ਹੁੰਦਾ, ਉਹ ਸੁੱਜ ਜਾਂਦਾ ਹੈ, ਫੁੱਲ ਜਾਂਦਾ ਹੈ, ਕਿ ਉਹ ਹੁਣ ਜਿੰਨਾ ਤੁਸੀਂ ਕਿਸੇ ਦੇ ਵਿੱਚ ਠੁੱਸੀ ਜਾਓਗੇ, ਸੁੱਜੂਗਾ ਹੀ। ਤੇ ਜੋ ਵੀ ਦੇਖਦੇ ਆਪਾਂ ਉਹ 'ਚ ਪਾਈ ਜਾਂਦੇ ਹਾਂ, ਉਹ ਸੁੱਜਦਾ, ਫਿਰ ਫੈਟ ਵੱਧਦੀ ਆ, ਫਿਰ ਆਪਾਂ ਕਹਿੰਦੇ ਲੀਵਰ ਫੈਟੀ ਹੋ ਗਿਆ। ਬੜੀ ਜ਼ਰੂਰੀ ਚੀਜ਼ ਹੈ ਕਿ ਗੰਨੇ ਦਾ ਰਸ ਪੀਣਾ ਚਾਹੀਦਾ, ਚੀਨੀ ਚੁੰਨੀ ਛੱਡ ਕੇ ਗੁੜ ਦਾ ਸੇਵਨ ਸਿੱਧਾ ਕਰ ਦੇਣਾ ਚਾਹੀਦਾ ਤੇ ਰੋਟੀਆਂ ਦੇ ਵਿੱਚ ਤੁਸੀਂ ਕੋਈ ਪ੍ਰੋਬਲਮ ਨਹੀਂ, ਰੋਟੀ ਖਾਓ। ਕਈ ਲੋਕੀ ਰੋਟੀ ਛੱਡ ਦਿੰਦੇ ਆ, ਰੋਟੀ ਖਾਓ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਇਹਨੂੰ ਫਾਇਦਾ ਕਰਨ ਲਈ, ਜਿਵੇਂ ਸਵੇਰੇ ਸਵੇਰੇ ਖਾਲੀ ਪੇਟ ਖੀਰਾ ਖਾਣ ਨੂੰ ਕਿਹਾ ਗਿਆ, ਸਲਾਦ ਖਾਣ ਨੂੰ ਕਿਹਾ ਗਿਆ, ਹਰ ਤਰ੍ਹਾਂ ਦਾ ਚੁਕੰਦਰ ਖਾਣ ਨੂੰ ਕਿਹਾ ਗਿਆ। ਇਹ ਥੋੜ੍ਹੀ ਹੁੰਦਾ ਵੀ ਗੋਇਲ ਸਾਹਿਬ ਨੇ ਕਿਹਾ ਤਾਂ ਸਾਰਾ ਕੁਝ ਹੀ ਟੋਕਰਾ ਭਰ ਕੇ ਆਏ ਕਿਵੇਂ ਖਾ ਲਾਂਗੇ, ਇਹ ਨਹੀਂ ਹੈ। ਆਪਾਂ ਆਪਣੇ ਲਾਈਫ ਦੇ ਹਿਸਾਬ ਨਾਲ ਥੋੜ੍ਹੀ ਥੋੜ੍ਹੀ ਚੀਜ਼ਾਂ ਮੌਸਮ ਦੇ ਹਿਸਾਬ ਨਾਲ ਯੂਜ਼ ਕਰਨੀਆਂ ਸ਼ੁਰੂ ਕਰੋ। ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਇਸ ਨੂੰ ਲੈ ਕੇ ਆਏ, ਜਿਹੜੇ ਬਹੁਤ ਜ਼ਿਆਦਾ ਪ੍ਰੋਬਲਮ 'ਚ ਨੇ, ਕਈ ਤਾਂ ਐਂਟੀ ਕਈ ਤਾਂ ਅਲਕੋਹਲਿਕ ਨੇ, ਸ਼ਰਾਬ ਪੀਣ ਕਰਕੇ ਲੀਵਰ ਖਰਾਬ ਹੁੰਦਾ, ਕਈ ਨਾਨ ਅਲਕੋਹਲਿਕ ਨੇ, ਜਿਨ੍ਹਾਂ ਨੇ ਕਦੇ ਸ਼ਰਾਬ ਨੂੰ ਸੁੰਘਿਆ ਵੀ ਨਹੀਂ, ਉਹਨਾਂ ਨੂੰ ਵੀ fatty liver ਹੋ ਰਿਹਾ। ਕਿਉਂ? ਕਿਉਂਕਿ ਉਹਨਾਂ ਦਾ ਖਾਣ ਪਾਨ, ਲਾਈਫ ਸਟਾਈਲ ਦੇ ਵਿੱਚ ਪ੍ਰੋਬਲਮ ਆ ਗਈ ਹੋਈ ਆ। ਤਾਂ ਉਹਦੇ ਵਾਸਤੇ ਫਿਰ ਇੱਕ fatty liver ਸੀ ਕੇ, ਮਤਲਬ ਸੀ ਕੇ ਦਾ ਮਤਲਬ ਕੀ ਹੈ? ਸੀ ਕੇ ਦਾ ਮਤਲਬ ਹੈ ਚਰਾਇਤਾ ਔਰ ਕੁਟਕੀ। ਮੈਂ ਬੜਾ ਕਲੀਅਰ ਆ, ਮੇਰੇ ਫੰਡੇ ਬੜੇ ਕਲੀਅਰ ਨੇ, ਮੈਂ ਗੱਲਾਂ ਕਰਕੇ ਗੱਲਾਂ ਦੱਸ ਕੇ ਚੱਲਦਾ। ਹੁਣ ਅਸੀਂ ਇਹਦੇ 'ਚ ਕੀ ਪਾਇਆ? ਚਰਾਇਤਾ ਦਾ ਐਕਸਟ੍ਰੈਕਟ, ਕੁਟਕੀ ਦਾ ਐਕਸਟ੍ਰੈਕਟ ਪਾਇਆ। ਉਸ ਤੋਂ ਬਾਅਦ ਕਰਵਿਆਦ ਰਸ ਆਮ ਮਿਲ ਜਾਂਦਾ, ਗੂਗਲ ਤੇ ਸਰਚ ਕਰ ਲਿਓ, ਜੋ ਮੈਂ ਬੋਲਿਆ ਸੁਣ ਲਿਓ ਵੀਡੀਓ ਪਿੱਛੇ ਕਰਕੇ। ਉਸ ਤੋਂ ਬਾਅਦ ਭੂਮੀ ਆਮਲਾ, ਇਹ ਚਾਰ ਚੀਜ਼ਾਂ ਪਾ ਕੇ, ਜਿਹੜਾ ਕਰਵਿਆਦ ਆ ਉਹ 'ਚ ਆਪਦੇ ਆਪ 'ਚ ਹੀ ਅੱਠ ਨੌ ਚੀਜ਼ਾਂ ਪਹਿਲਾਂ ਹੀ ਹੈਗੀਆਂ, ਇਹ ਸਾਰਾ ਪਾ ਕੇ ਨਾ ਇਹਨੂੰ ਬਣਾਇਆ ਅਸੀਂ fatty liver ਸੀ ਕੇ। ਸੀ ਕੇ ਮਤਲਬ ਚਰਾਇਤਾ ਕੁਟਕੀ ਵਾਲਾ। ਇਹ ਕੋਈ ਵੱਡੀ ਗੱਲ ਨਹੀਂ ਹੈ। ਔਰ ਜਦੋਂ ਅਸੀਂ ਇਹਨੂੰ ਕੈਪਸੂਲ ਨੂੰ ਖਾਂਦੇ ਹਾਂ ਸੁਬਾਹ ਸ਼ਾਮ, ਤਿੰਨ ਕੁ ਮਹੀਨੇ ਖਾ ਲਓ, ਕੋਈ ਪ੍ਰੋਬਲਮ ਹੀ ਨਹੀਂ। ਦੂਜਾ ਜਿਹੜਾ ਬਣਾਇਆ ਸੀ ਲਿਵ ਐਕਸ਼ਨ। ਹੁਣ ਲਿਵ ਐਕਸ਼ਨ ਸਾਨੂੰ ਜਿਹੜਾ ਹੈਗਾ ਉਹ ਬਣਾਉਣਾ ਪਿਆ ਕਿ ਲੀਵਰ ਦੇ ਉੱਤੇ ਜਿਹੜੀਆਂ ਚੀਜ਼ਾਂ ਐਕਟ ਕਰਦੀਆਂ ਨੇ, ਲੀਵਰ ਨੂੰ ਗਾਰਡ ਕਰਦੀਆਂ, ਲੀਵਰ ਨੂੰ ਸੰਭਾਲਦੀਆਂ ਨੇ ਚੀਜ਼ਾਂ, ਉਹ ਸਾਰੀਆਂ ਇਹਦੇ ਵਿੱਚ ਪਾਈਆਂ ਗਈਆਂ। ਪਰਵਾਲ, ਪਿਸ਼ਟੀ, ਮੁਕਤਾ, ਸ਼ੁਕਤੀ, ਗਰਮੀ ਜਿਹੜੀਆਂ ਖਤਮ ਕਰਦੀਆਂ ਨੇ ਉਹ ਚੀਜ਼ਾਂ, ਤੇ ਉਹ ਪਾ ਕੇ ਇਹਨੂੰ ਬਣਾਇਆ ਗਿਆ। ਫਿਰ ਇਹਦੇ ਉੱਤੇ ਇਹ ਮੈਸੇਜ ਜਿਹੜਾ ਮਿਲਿਆ ਸਾਨੂੰ ਸਰਕਾਰ ਵੱਲੋਂ, for jaundice and fatty liver and all type disorders, ਮਤਲਬ ਇਹਨੂੰ ਗਵਰਨਮੈਂਟ ਤੋਂ ਲੈਬ ਟੈਸਟਡ ਕਰਾਇਆ ਗਿਆ, ਕਲੀਨਿਕਲ ਰਿਪੋਰਟ ਦੇ ਨਾਲ ਇਹ ਅਸੀਂ ਦਿੱਤਾ ਹੈ ਲੋਕਾਂ ਨੂੰ, ਤਾਂ ਕਿ ਜਿਹੜਾ fatty liver ਆ ਉਹਦੇ ਵਾਸਤੇ ਆਪਾਂ ਅਵੇਅਰ ਹੋ ਜਾਈਏ, ਐਵੇਂ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ। ਸਿੰਪਲ, ਜੇ ਤੁਹਾਨੂੰ ਕੁਝ ਨਹੀਂ ਮਿਲਦਾ, ਕੁਟਕੀ, ਚਰਾਇਤਾ, ਕਾਲਮੇਘ, ਤਿੰਨ ਚੀਜ਼ਾਂ ਤੇ ਭੂਮੀ ਆਮਲੇ ਦਾ ਪਾਊਡਰ ਸਵੇਰੇ ਖਾਲੀ ਪੇਟ, ਕੁਟਕੀ, ਚਰਾਇਤਾ, ਆਮਲਾ, ਇਹਨੂੰ ਰਾਤ ਨੂੰ ਭਿਉਂ ਕੇ ਸਵੇਰੇ ਪੀ ਲਓ, ਕੌੜਾ ਬਹੁਤ ਹੁੰਦਾ। ਨਹੀਂ ਤਾਂ ਚੰਗੀ ਤਰ੍ਹਾਂ ਘੋਟ ਕੇ ਪਾਊਡਰ ਬਣਾ ਲਓ, ਪਾਊਡਰ ਦਾ ਇੱਕ ਚਮਚਾ ਮੂੰਹ 'ਚ ਪਾਓ ਤੇ ਪਾਣੀ ਪੀ ਲਓ। ਕੌੜਾ ਕੂੜੇ ਨੂੰ ਕੀ ਆ, ਤੇ ਆਪਾਂ ਖਾ ਹੀ ਲੈਂਦੇ ਹਾਂ ਕੌੜੀਆਂ ਚੀਜ਼ਾਂ, ਤੇ ਉਹਨੂੰ ਖਾ ਲਓ। ਤੇ ਅਸੀਂ ਇਹਨੂੰ ਐਕਸਟ੍ਰੈਕਟ ਕੱਢ ਕੇ ਕੈਪਸੂਲ 'ਚ ਬੰਦ ਕੀਤਾ। ਤਾਂ ਇਹ ਜਿਹੜੀ ਚੀਜ਼ਾਂ ਨੇ ਦੋ ਤਿੰਨ ਅਸੀਂ ਦਿੰਨੇ ਆ ਲੋਕਾਂ ਨੂੰ। ਤੇ ਜੇ ਤੁਹਾਡਾ ਮੇਰੇ ਕੋਲ ਗੇੜਾ ਲੱਗਦਾ ਜਾਂ ਅਪਾਇੰਟਮੈਂਟ ਫਿਕਸ ਹੋ ਜਾਂਦੀ ਹੈ ਤੁਹਾਡੀ ਸਾਡੇ ਨਾਲ, ਤਾਂ ਆ ਕੇ ਤੁਸੀਂ ਇਹਨੂੰ ਲੈ ਸਕਦੇ ਹੋ, ਨਹੀਂ ਤਾਂ ਇਹਨੂੰ ਕਾਲ ਕਰਕੇ ਘਰੇ ਵੀ ਮੰਗਾ ਸਕਦੇ ਹੋ। ਕੋਈ ਕੋਈ ਬਹੁਤ ਜ਼ਿਆਦਾ ਇਹ 'ਚ ਜਾਦੂ ਮੰਤਰ ਨਹੀਂ ਹੈਗਾ। ਸਿਰਫ W W W dot vaidban dot com ਤੇ ਜਾ ਕੇ fatty liver ਪੈਕ ਬਾਰੇ ਜਾਣਕਾਰੀ ਲੈਣੀ ਹੈ, ਉਹ ਤੁਹਾਨੂੰ ਉੱਥੇ ਸਾਰੀ ਚੀਜ਼ਾਂ ਮਿਲ ਜਾਣਗੀਆਂ। ਬਾਕੀ ਜਿਹੜਾ ਟੈਲੀਫੋਨ ਨੰਬਰ ਤੁਹਾਡੀ ਸਕਰੀਨ ਤੇ ਹੈ, ਗੱਲਬਾਤ ਕਰਦੇ ਰਿਹਾ ਕਰੋ, ਮਿਲ ਜਾਂਦਾ ਕਦੇ ਨਾ ਕਦੇ ਜ਼ਰੂਰ ਨੰਬਰ ਮਿਲਦਾ। ਪਰ ਜਦੋਂ ਮਿਲਦਾ ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲਦੀ ਹੈ। ਜਦੋਂ ਅਪਾਇੰਟਮੈਂਟ ਮਿਲਦੀ ਹੈ ਨਾ, ਫਿਰ ਤੁਹਾਡੀ ਮੁਲਾਕਾਤ ਮੇਰੇ ਨਾਲ ਵੀ ਹੁੰਦੀ ਹੈ, ਪਰ ਜਦੋਂ ਮੇਰੇ ਨਾਲ ਮੁਲਾਕਾਤ ਹੁੰਦੀ ਹੈ ਫਿਰ ਬਾਬੇ ਦੀ ਕਿਰਪਾ ਹੋਣੀ ਹੋਣੀ ਹੈ, ਟੈਨਸ਼ਨ ਹੀ ਨਾ ਲਓ, ਕਿਉਂਕਿ ਦਵਾਈਆਂ ਨਾਲ ਤੇ ਦੁਨੀਆ ਠੀਕ ਕਰਦੀ ਆ, ਅਸੀਂ ਦੁਆਵਾਂ ਨਾਲ ਹੀ ਠੀਕ ਕਰ ਲਈਦਾ ਆਪਣੇ ਭੈਣ ਭਰਾਵਾਂ ਨੂੰ। ਬਿਲਕੁਲ ਬੇਫਿਕਰ ਹੋ ਕੇ ਜਦੋਂ ਮਰਜ਼ੀ ਆ ਜਾਓ ਤੇ ਚੜ੍ਹਦੀ ਕਲਾ 'ਚ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਜੀ।